ਪੰਜਾਬ ਵਿੱਚ ਸ਼ਰਾਬ ਪੀਣ ਨਾਲ ਆਏ ਦਿਨ ਹੋ ਰਹੀਆਂ ਨੌਜਵਾਨ ਮੌਤਾਂ ਅਤੇ ਸਰਕਾਰ ਵੱਲੋਂ ਸ਼ਰਾਬ ਨੂੰ ਨਸ਼ਾ ਨਾ ਮੰਨਦੇ ਹੋਏ ਹਰ ਸਾਲ ਪਿੰਡਾਂ ਅਤੇ ਸ਼ਹਿਰਾਂ ਵਿੱਚ ਨਵੇਂ ਠੇਕੇ ਖੋਲ੍ਹੇ ਜਾਣ ਤੇ ਚਿੰਤਾ ਪ੍ਰਗਟ ਕਰਦਿਆਂ ਸਮਾਜ ਸੇਵੀ doctor amarjitsingh maan ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੂਬੇ ਦੀ ਮੌਜੂਦਾ ਸਰਕਾਰ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ ਹਨ। ਡਾ. ਮਾਨ ਨੇ ਕਿਹਾ ਕਿ ਚੋਣਾਂ ਦੌਰਾਨ ਸੂਬੇ ਦੇ ਲੋਕਾਂ ਨਾਲ ਨਸ਼ਾ ਰੋਕਣ ਸੰਬੰਧੀ ਵੱਡੇ ਵੱਡੇ ਵਾਅਦੇ ਕਰਨ ਵਾਲੀਆਂ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਸੱਤਾ ਵਿੱਚ ਆਉਣ ਤੋਂ ਬਾਅਦ ਆਪਣੇ ਸਾਰੇ ਵਾਅਦੇ ਭੁੱਲ ਕੇ ਲੋਕਾਂ ਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਕੁਰਸੀ ਦਾ ਆਨੰਦ ਮਾਣਦੀਆਂ ਹਨ, ਜਦਕਿ ਬਾਕੀ ਵਿਰੋਧੀ ਪਾਰਟੀਆਂ ਆਪਣੀਆਂ ਸਿਆਸੀ ਰੋਟੀਆਂ ਸੇਕਣ ਲਈ ਬਿਆਨਬਾਜ਼ੀ ਕਰਨ ਲੱਗ ਜਾਂਦੀਆਂ ਹਨ। ਇਸ ਮੌਕੇ ਡਾ. ਮਾਨ ਨੇ ਦਾਅਵਾ ਕੀਤਾ ਕਿ ਕੋਈ ਵੀ ਪੰਚਾਇਤ ਆਪਣੇ ਪਿੰਡ ਵਿੱਚ ਠੇਕਾ ਨਹੀਂ ਚਾਹੁੰਦੀ, ਪਰੰਤੂ ਇਸ ਦੇ ਬਾਵਜੂਦ ਵੀ ਸਰਕਾਰ ਵੱਲੋਂ ਨਸ਼ਾ ਰੋਕਣ ਸੰਬੰਧੀ ਕਿਸੇ ਵੀ ਤਰ੍ਹਾਂ ਦੇ ਕੋਈ ਯੋਗ ਕਦਮ ਨਹੀਂ ਚੁੱਕੇ ਜਾ ਰਹੇ।
ਹਾਂਜੀ, ਸਾਨੂੰ 2009 ਚ ਪਤਾ ਲੱਗਿਆ ਸੀ ਕਿ ਪੰਜਾਬ ਪੰਚਾਇਤੀ ਰਾਜ ਐਕਟ 1994 ਦੀ ਧਾਰਾ 40 ਚ ਲਿਖਿਆ ਹੈ ਕਿ ਪੰਚਾਇਤ 2/3 ਬਹੁਮਤ ਨਾਲ ਮਤਾ ਪਾ ਦੇ ਤਾਂ ਸ਼ਰਾਬ ਦਾ ਠੇਕਾ ਬੰਦ ਕਰਨਾ ਪੈਂਦਾ ਹੈ। ਉਹਦੀ ਇੱਕ ਨਿਸ਼ਚਿਤ ਤਰੀਕ ਹੈ ਕਿ 1 ਅਪ੍ਰੈਲ ਤੋਂ ਲੈ ਕੇ 30 ਸਤੰਬਰ ਤਾਈਂ। ਅਸੀਂ ਬਹੁਤ ਮੁਹਿੰਮ ਚਲਾਈ ਆ, ਉਹ ਬਹੁਤ ਉਹਦੇ ਕੰਮ ਕੀਤਾ, ਬਹੁਤ ਪੰਚਾਇਤਾਂ ਨੇ ਮਤੇ ਪਾਏ। ਕਈ ਵਾਰੀ ਐਕਸਾਈਜ਼ ਐਂਡ ਟੈਕਸੇਸ਼ਨ ਮਹਿਕਮੇ ਨੇ ਇਕੱਠੇ ਹੁੰਦੇ ਸੀ ਉੱਥੇ ਕਿ ਜੀ ਇੱਥੇ 2 ਸਾਲ ਪਹਿਲਾਂ ਸ਼ਰਾਬ ਵਿਕਦੀ ਰਹੀ ਹੈ, ਮਤਾ ਰੱਦ ਕਰ ਦੇਣਾ। ਅਸੀਂ ਕਹਿਣਾ ਜਨਾਬ ਸ਼ਰਾਬ ਵਿਕਦੀ ਹੈ ਠੇਕੇ ਵਾਲੀ, ਠੇਕੇ ਤੇ ਤੁਸੀਂ ਵੀ ਵੇਚਦੇ ਹੋ। ਛੋਟੇ ਪਿੰਡਾਂ 'ਚ 25,000 ਬੋਤਲਾਂ ਦਾ ਕੋਟਾ ਹੈ, ਵੱਡਿਆਂ 'ਚ 49,000 ਤੀਕ ਦਾ ਸਾਲ ਦਾ। ਹਾਂ, ਜੇ ਘਰ ਦੀ ਕੱਢੀ ਵਿਕਦੀ, ਵੱਡੀ ਭੱਠੀ ਫੜੀ ਗਈ ਤਾਂ ਤੁਸੀਂ ਮਤਾ ਰੱਦ ਕਰ ਸਕਦੇ ਹੋ। ਤਾਂ ਅਸੀਂ ਈਵਨ ਕੋਰਟ ਦੇ ਵਿੱਚ ਵੀ ਗਏ ਜੀ, ਹਾਈ ਕੋਰਟ ਦੇ ਵਿੱਚ ਵੀ ਗਏ। ਹਾਈ ਕੋਰਟ ਨੇ ਵੀ ਕਈ ਝਾੜਾਂ ਪਾਈਆਂ ਕਿ ਤੁਹਾਨੂੰ ਲੋਕਾਂ ਦੀ ਸਿਹਤ ਨਾਲ ਮਤਲਬ ਨਹੀਂ ਸਰਕਾਰ ਨੂੰ, ਤੁਹਾਨੂੰ ਤੁਹਾਡੇ ਰੈਵਨਿਊ ਨਾਲ ਮਤਲਬ ਹੈ। ਫਿਰ ਇੱਕ ਕੇਸ ਆਇਆ ਪਿੰਡ ਰੋਗਲੇ ਦਾ, ਰੋਗਲਾ ਨਹੀਂ ਕੋਈ ਹੋਰ ਸੀ ਪਿੰਡ, ਮੇਰੇ ਹੁਣ ਮਨ ਚੋਂ ਨਿਕਲ ਗਿਆ। ਚਲੋ ਉਸ ਪਿੰਡ ਦਾ ਸੀ ਕਿ ਉਸ ਪਿੰਡ ਦੇ ਵਿੱਚ ਜਿਹੜੇ ਕੇਸ ਦਰਜ ਸ਼ੋਅ ਕੀਤੇ ਗਏ, ਉਹ ਉਸ ਪਿੰਡ ਦੇ ਬੰਦੇ ਕਿਤੇ ਹੋਰ ਵੇਚਦੇ ਫੜੇ ਗਏ ਸੀਗੇ। ਉਹ ਫਿਰ ਸਰਪੰਚ ਸਾਹਿਬ ਉੱਥੋਂ ਪਿੰਡ ਦੇ ਉਹ ਗਏ ਮਤਲਬ ਕੋਰਟ ਦੇ, ਹਾਈ ਕੋਰਟ 'ਚ, ਤੇ ਕਰੋਨਾ ਡੇ ਦੇ ਵਿੱਚ ਵੀ ਮਤਲਬ ਹਾਈ ਕੋਰਟ ਨੇ ਸਟ੍ਰਕਚਰ ਪਾਸ ਕੀਤੇ ਕਿ ਅੱਗੇ ਤੋਂ ਇਸ ਪਿੰਡ ਦੇ ਵਿੱਚ ਕਦੇ ਵੀ ਠੇਕਾ ਨਹੀਂ ਖੋਲ੍ਹਣਾ ਚਾਹੀਦਾ, ਜਿਹੜੀ ਇੰਨਾ ਪੰਚਾਇਤ ਚੰਗੀ ਹੈ ਜਿਹਨੇ ਮਤਾ ਪਾ ਕੇ ਕੇਸ ਲੜਿਆ ਮਤਲਬ। ਤਾਂ ਅਸੀਂ ਤਾਂ ਇਸ ਜਿੱਦ ਤੇ ਇਸ ਗੱਲ ਤੇ ਬਜਿੱਦਾਂ ਕਿ ਸ਼ਰਾਬ ਦੇ ਠੇਕੇ ਪੂਰੇ ਬੰਦ ਹੋਣੇ ਚਾਹੀਦੇ ਨੇ। ਸਰਕਾਰ ਨੂੰ ਕੋਈ ਹੱਕ ਨਹੀਂ ਕਿ ਉਹ ਸ਼ਰਾਬ ਵੇਚ ਕੇ ਪੈਸਾ ਕਮਾ ਕੇ ਫਿਰ ਲੋਕਾਂ ਦੇ ਵਿਕਾਸ ਤੇ, ਸਮਾਜ ਦੇ ਵਿਕਾਸ ਤੇ ਪੈਸੇ ਲਾਵੇ।
ਕੋਈ ਟਾਈਮ ਸੀਗਾ, ਭਗਵੰਤ ਮਾਨ ਜੀ ਖੁਦ ਕਹਿੰਦੇ ਹੁੰਦੇ ਸੀ, ਪਿੰਡਾਂ ਵਿੱਚ ਮਤਾ ਪਾਓ ਕਿ ਤੁਹਾਡੇ ਪਿੰਡ ਵਿੱਚ ਠੇਕਾ ਨਹੀਂ ਹੋਣਾ ਚਾਹੀਦਾ।
ਹਾਂਜੀ।
ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਬਿਲਕੁਲ ਸੋਚਣਾ ਬਣਦਾ ਸਰਕਾਰ ਨੂੰ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਆਮ ਆਦਮੀ, ਆਮ ਲੋਕਾਂ ਦੀ, ਤਾਂ ਆਮ ਲੋਕ ਤਾਂ ਚਾਹੁੰਦੇ ਨਹੀਂ ਕਿ ਸ਼ਰਾਬ ਦੇ ਠੇਕੇ ਹੋਣ ਜੀ। ਔਰਤ ਵਰਗ ਕਦੇ ਵੀ ਨਹੀਂ ਚਾਹੁੰਦਾ, ਭਾਵੇਂ ਹਸਬੈਂਡ ਉਹਦਾ ਇੱਕ ਹਫ਼ਤੇ 'ਚ ਇੱਕ ਦਿਨ ਵੀ ਪੀਂਦਾ ਕਿ ਉਹ ਪੀਵੇ, ਔਰ ਬਿਨਾਂ ਪੀਤੇ ਸਰਦਾ ਜੀ। ਜਿਹੜੇ ਨੌਜਵਾਨ ਨਹੀਂ ਪੀਂਦੇ, ਗੁਰਸਿੱਖ ਨੇ, ਜਿਹੜੇ ਔਰਤਾਂ ਨਹੀਂ ਪੀਂਦੀਆਂ, ਬਰੋਬਰ ਬੰਦਿਆਂ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀਆਂ ਨੇ, ਜੇ ਉਹਨਾਂ ਦਾ ਸਰਦਾ ਤਾਂ ਇੱਕ ਬਹਾਨਾ ਹੈ ਕਿ ਅੱਜ ਮੈਂ ਖੁਸ਼ੀ 'ਚ ਪੀਣਾ ਜੀ, ਅੱਜ ਮੈਂ ਦੁੱਖ 'ਚ ਪੀਣਾ ਜੀ। ਇਹ ਸਾਰੀਆਂ ਬਹਾਨੇਬਾਜ਼ੀਆਂ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2015 'ਚ ਬਿਹਾਰ ਦੇ ਜਿਹੜੇ ਮੁੱਖ ਮੰਤਰੀ ਨੇ ਨਿਤਿਸ਼ ਕੁਮਾਰ ਜੀ ਨੂੰ ਉਦੋਂ ਚੋਣਾਂ ਵੇਲੇ, ਸਟੇਟ ਚੋਣਾਂ ਹੋਣੀਆਂ ਸੀ, ਉੱਥੇ ਘੇਰ ਲਿਆ ਔਰਤਾਂ ਨੇ ਕਿ ਤੁਸੀਂ ਦੱਸੋ ਜੀ, ਸਾਡੇ ਨਾਲ ਵਾਅਦਾ ਕਰਦੇ ਹੋ ਕਿ ਸ਼ਰਾਬਬੰਦੀ ਕਰੋਗੇ, ਅਸੀਂ ਤੁਹਾਨੂੰ ਵੋਟਾਂ ਪਾਵਾਂਗੇ। ਉਹਨੇ ਬਿਲਕੁਲ ਓਪਨਲੀ ਸਟੇਟਮੈਂਟ ਦਿੱਤੀ ਕਿ ਮੈਂ ਸ਼ਰਾਬਬੰਦੀ ਕਰਾਂਗਾ, ਤੁਸੀਂ ਵੋਟਾਂ ਪਾਓ। ਕਿਉਂਕਿ ਔਰਤ ਵਰਗ ਤਾਂ 50% ਹੈਗਾ, ਐਵੇਂ ਹੀ ਪੋਲੀਟੀਸ਼ੀਅਨ ਡਰੀ ਜਾਂਦੇ ਆ ਕਿ ਜੇ ਅਸੀਂ ਸ਼ਰਾਬਬੰਦੀ ਕਰਤੀ, ਅਸੀਂ ਜਿੱਤਣਾ ਨਹੀਂ, ਸਾਨੂੰ ਵੋਟਾਂ ਨਹੀਂ ਪੈਣੀਆਂ। ਤਾਂ ਨਿਤਿਸ਼ ਕੁਮਾਰ ਨੇ ਵਾਅਦਾ ਵੀ ਕੀਤਾ ਜੀ ਤੇ 1 ਅਪ੍ਰੈਲ 2016 ਤੋਂ 9 ਸਾਲ ਹੋ ਗਏ, ਉਹਨੇ ਉਹ ਵਾਅਦਾ ਨਿਭਾਇਆ ਹੋਇਆ ਅੱਜ ਤਾਈਂ ਮੁੱਖ ਮੰਤਰੀ ਹੁੰਦਿਆਂ ਹੋਇਆਂ ਕਿ ਬਿਹਾਰ ਸਟੇਟ ਦੇ ਵਿੱਚ ਸ਼ਰਾਬਬੰਦੀ ਹੈ। ਬਿਹਾਰ ਤਾਂ ਇੱਕ ਗਰੀਬ ਸਟੇਟ ਹੈ, ਜੇ ਉਹਨਾਂ ਦਾ ਸ਼ਰਾਬ ਦੇ ਰੈਵਨਿਊ ਬਿਨਾਂ ਸਰ ਸਕਦਾ ਹੈ ਤਾਂ ਪੰਜਾਬ ਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ। ਫਿਰ ਅਸੀਂ ਕਹਿੰਦੇ ਕਿ ਬਾਬਾ ਕੈਲਕੂਲੇਟ ਕਰ ਲਓ, ਜਿੰਨਾ ਤੁਹਾਨੂੰ ਘਾਟਾ ਪੈਂਦਾ ਓਨਾ ਵੈਸੇ ਠੀਕ ਸਾਡੇ ਤੇ ਟੈਕਸ ਲਾ ਲਓ। ਜ਼ਰੂਰੀ ਨਸ਼ਾ ਪਿਲਾ ਕੇ ਤਾਂ ਨਹੀਂ ਟੈਕਸ ਲਾ ਕੇ ਵਿਕਾਸ ਕੱਟਣਾ। ਵੈਸੇ ਤੁਸੀਂ ਕੈਲਕੂਲੇਟ ਕਰ ਲਓ, ਸਰਕਾਰ ਨੂੰ ਘਾਟਾ ਨਾ ਪਵੇ, ਓਨਾ ਬਰੋਬਰ ਦਾ ਟੈਕਸ ਲਾ ਲਓ। ਤੇ ਜਾਂ ਫਿਰ ਸਾਡੇ ਨਾਲ ਅਸੀਂ ਕਹਿੰਦੇ ਹੁੰਦੇ ਕਿ ਚਲੋ ਪਿੰਡਾਂ ਦੇ ਵਿੱਚ, ਜੇ ਤੁਸੀਂ ਮੰਨਦੇ ਨਹੀਂ ਕਿ ਸ਼ਰਾਬ ਨਸ਼ਾ ਹੈ, ਇਹ ਵੀ ਪ੍ਰੋਬਲਮ ਹੈ ਨਾ ਜੀ ਵੱਡੀ ਕਿ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ, ਕਿ 10-15 ਹਰ ਇੱਕ ਪਿੰਡ ਦੇ ਵਿੱਚ ਮਰੇ ਹੋਏ ਨੇ ਸ਼ਰਾਬ ਪੀ ਪੀ ਕੇ, 10-15 ਮਰਨ ਵਾਲੇ ਪਏ ਹੋਏ ਨੇ, ਬੱਚਿਆਂ ਨੂੰ ਉਹ ਬੁਰਾ ਹਾਲ ਕਰਦੇ ਨੇ, ਕੁੱਟਦੇ ਨੇ, ਔਰਤਾਂ ਨੂੰ ਕੁੱਟਦੇ ਨੇ। ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਪੈਸਾ ਗਰੀਬ ਬੰਦੇ ਨੇ ਦਿਹਾੜੀ ਕਰਕੇ ਆਉਣਾ ਹੁੰਦਾ ਹੈ, ਲੈ ਕੇ ਆਉਂਦਾ 400 ਰੁਪਇਆ, 500 ਰੁਪਇਆ, ਅੱਧੇ ਉਹ ਆਉਂਦਾ ਠੇਕੇ ਤੇ ਲਾ ਦਿੰਦਾ, ਸ਼ਰਾਬ ਤੇ ਲਾ ਦਿੰਦਾ। ਮੇਰੇ ਪਿੰਡ ਇੱਕ ਡੈਥ, ਦੋ ਮੇਰੇ ਸੌਰੀ ਪਿੰਡ ਕਹਿ ਗਿਆ ਮੈਂ, ਖੇੜੀ ਪਿੰਡ ਹੈ, ਖੇੜੀ ਖੁਰਦ ਸ਼ੇਰਪੁਰ ਕੋਲੇ, ਇੱਕ ਡੈਥ, ਦੋ ਡੈਥ, ਤਿੰਨ ਡੈਥ ਹੋਈਆਂ, ਇੱਕ ਫਿਰ ਨੌਜਵਾਨ ਦੀ ਡੈਥ ਹੋ ਗਈ। ਤਾਂ ਮੇਰੇ ਮਿਸਿਜ਼ ਕਹਿੰਦੇ ਵੀ ਚਲੋ ਆਪਾਂ ਭੋਗ ਤੇ ਚੱਲੀਏ। ਮੈਂ ਕਿਹਾ ਵੀ ਜਾਵਾਂਗਾ ਮੈਂ, ਪਹਿਲਾਂ ਪਿੰਡੋਂ ਪੁੱਛ ਲਓ ਕਿ ਗੁਰਦੁਆਰਾ ਸਾਹਿਬ 'ਚ ਭੋਗ ਪੈਣਾ, ਝੂਠ ਨਹੀਂ ਮਾਰਨਾ। ਉੱਥੇ ਉਹ ਮੰਨਣਗੇ, ਮੈਂ ਕਹਾਂਗਾ ਕਿ ਹਾਂ ਇਹ ਨੌਜਵਾਨ ਸ਼ਰਾਬ ਪੀ ਕੇ ਮਰਿਆ। ਇਹ ਨਹੀਂ ਕਹਿਣਾ ਕਿ ਜਿਹਦਾ ਬੜਾ ਚੰਗਾ ਸੀ, ਇਹਦਾ ਗੁਰਸਿੱਖ ਸੀ, ਜਿਵੇਂ ਝੂਠ ਮਾਰਿਆ ਜਾਂਦਾ। ਉਹ ਕਹਿੰਦੇ ਹਾਂਜੀ ਡਾਕਟਰ ਸਾਹਿਬ ਆ ਜਾਓ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਤਾਂ ਮੈਂ ਗਿਆ ਜੀ, ਲੈਕਚਰ ਦਿੱਤਾ, ਇਹੀ ਬੋਲਿਆ ਮੈਂ, ਸਾਰਿਆਂ ਨੇ ਸ਼ਲਾਘਾ ਕੀਤੀ ਕਿ ਚੰਗਾ ਕੀਤਾ ਤੁਸੀਂ ਸੱਚ ਬੋਲਿਆ ਔਰ ਜ਼ਰੂਰੀ ਸੀ ਇਹ ਲੋਕਾਂ ਨੂੰ ਸੀਸਾ ਦਿਖਾਉਣਾ।
ਇਹ ਵੀ ਤਾਂ ਬੜਾ ਦੁਖਾਂਤ ਹੈ ਨਾ ਜੀ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਵੀ ਝੂਠ ਮਾਰਦੇ ਹਾਂ, ਉੱਥੇ ਵੀ ਭੋਗ ਪਾਉਣ ਵੇਲੇ ਕਹਿ ਦਿੰਦੇ ਤੇ ਬੜਾ ਚੰਗਾ ਸੀ, ਗੁਰਸਿੱਖ ਬੰਦਾ ਸੀ। ਸਾਨੂੰ ਸੱਚ ਕਹਿਣਾ ਪਊਗਾ, ਸੱਚ ਤੇ ਖੜਨਾ ਪਊਗਾ ਕਿ ਇਹ ਜਿਹੜੀ ਸ਼ਰਾਬ ਹੈ, ਇਹ ਬਹੁਤ ਭੈੜੀ ਹੈ, ਸਾਰੇ ਨਸ਼ਿਆਂ ਦੀ ਨਾਨੀ ਹੈ। ਅਸੀਂ 250 ਸਕੂਲਾਂ 'ਚ ਸੋਸਵਾ ਪ੍ਰੋਜੈਕਟ ਦੇ ਅਧੀਨ ਲੈਕਚਰ ਦਿੱਤਾ ਜੀ। ਮੇਰੇ ਨਾਲ ਪੂਰੀ ਸਾਡੀ ਟੀਮ ਹੁੰਦੀ ਸੀ, ਸ੍ਰੀ ਮੋਹਨ ਸ਼ਰਮਾ ਜੀ ਪ੍ਰੋਜੈਕਟ ਡਾਇਰੈਕਟਰ ਸੀ ਨਸ਼ਾ ਛੁਡਾਊ ਕੇਂਦਰ ਦੇ, ਨਾਲ ਉਹਦੇ ਸਾਰੀ ਟੀਮ ਹੁੰਦੀ ਸੀ ਨਸ਼ਾ ਛੁਡਾਊ ਕੇਂਦਰ ਦੀ, ਸਰਦਾਰ ਬਲਦੇਵ ਸਿੰਘ ਗੋਸਲ ਹੁੰਦੇ ਸੀ, ਪ੍ਰਹਲਾਦ ਸਿੰਘ ਹੁੰਦੇ ਸੀ। ਤੇ ਅਸੀਂ ਗਏ ਹਾਂ ਪਿੰਡਾਂ ਦੇ ਵਿੱਚ, ਅਸੀਂ ਦੇਖਣਾ, ਚੈਲੰਜ ਕਰਨਾ, ਬੱਚਿਆਂ ਨੂੰ ਸਹੁੰ ਵੀ ਚੁਕਾ ਕੇ ਆਉਣੀ ਹੈ ਕਿ ਤੁਸੀਂ ਸਹੁੰ ਚੁੱਕੋ, ਤੁਸੀਂ ਕਦੇ ਜ਼ਿੰਦਗੀ 'ਚ ਨਸ਼ਾ ਨਹੀਂ ਕਰੋਗੇ। ਤਾਂ ਮਤਲਬ ਸ਼ਰਾਬ ਬੰਦੀ ਕਰਕੇ ਵਧੀਆ ਰਹਿ ਸਕਦਾ ਸਾਡਾ ਸੂਬਾ। ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਦੇਸ਼ ਭਗਤਾਂ ਦੀ ਧਰਤੀ ਹੈ। ਕਿਸੇ ਹੋਰ ਢੰਗ ਨਾਲ ਰੈਵਨਿਊ ਇਕੱਠਾ ਕਰ ਲਓ।
ਇੱਕ ਇੱਥੇ ਗੱਲ ਹੋਰ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਸੁਨਾਮ ਦੇ ਵਿੱਚ ਵੀ ਨਸ਼ੇ ਕਰਕੇ ਕਈ ਵਿਅਕਤੀ ਮਰੇ ਸੀਗੇ।
ਹਾਂਜੀ ਹਾਂਜੀ, ਨਾਲ ਹੀ ਉਹ ਪਿੰਡ ਹੈ ਟਿੱਬੀ ਇਹ ਕਹਿੰਦੇ ਆ ਜੀ। ਹਾਂਜੀ।
ਹਾਂ।
ਹਾਂਜੀ।
ਤੇ ਹਾਲੇ ਸਰਕਾਰ ਨੇ ਹਾਲੇ ਤੱਕ ਵੀ ਉਹਦੇ ਉੱਪਰ ਕੋਈ ਮਤਲਬ ਕੋਈ ਐਕਸ਼ਨ ਸਹੀ ਢੰਗ ਦਾ ਨਹੀਂ ਕੀਤਾ ਕਿ ਅਸੀਂ ਇਸ ਤਰ੍ਹਾਂ ਦੇ ਨਸ਼ਾ ਬੰਦ ਕਰੀਏ।
ਹਾਂਜੀ, ਉਹ ਤਾਂ ਸਿਰਫ ਉਹਨਾਂ ਦੀ ਸਾਰੇ ਪੋਲੀਟੀਸ਼ੀਅਨ ਹੀ ਰਾਜ ਕਰ ਰਹੇ ਵੀ, ਦੂਜੇ ਵੀ ਰੋਟੀਆਂ ਸੇਕਣ ਜਾਂਦੇ ਨੇ ਹਰ ਚੀਜ਼ ਦੇ ਵਿੱਚ। ਬੜੇ ਵੱਡੇ ਵੱਡੇ ਬਿਆਨ ਆਏ, ਬੜੀ ਪ੍ਰੈਸ ਸਟੇਟਮੈਂਟਸ ਆਈਆਂ, ਪ੍ਰੈਸ ਕਾਨਫਰੰਸਾਂ ਹੋਈਆਂ, ਮੁੜ ਕੇ ਭੁੱਲ ਭੁਲਾ ਜਾਂਦੇ ਆ। 2 ਕੁ ਮਹੀਨੇ ਸ਼ਾਰਟ ਮੈਮਰੀ ਹੁੰਦੀ ਹੈ, ਲੋਕ ਵੀ ਭੁੱਲ ਭੁਲਾ ਜਾਂਦੇ ਨੇ ਜੋ ਹੋਇਆ ਸੀ। ਜਿਹੜੇ ਕਹਿੰਦੇ ਨੇ ਨਾ ਜੀ ਵੀ ਜੇ ਠੇਕੇ ਬੰਦ ਕਰਤੇ ਤਾਂ ਨਕਲੀ ਸ਼ਰਾਬ ਵਿਕੂਗੀ, ਲੋਕ ਮਰਨਗੇ, ਤਾਂ ਠੇਕੇ ਤੇ ਹੁੰਦਿਆਂ ਵੀ ਮਰ ਰਹੇ ਨੇ ਜੀ। 2-4 ਸਾਲਾਂ ਬਾਅਦ ਇੱਕ ਟ੍ਰੈਜਡੀ ਇੱਦਾਂ ਦੀ ਵਾਪਰਦੀ ਵਾਪਰਦੀ ਹੈ ਪੰਜਾਬ ਦੇ ਵਿੱਚ।
ਇੱਕ ਤੁਹਾਡਾ ਡਾਕਟਰ ਸਾਹਿਬ ਇੱਕ ਗੱਲ ਹੋਰ, 2027 ਦੀਆਂ ਵੋਟਾਂ ਆ ਰਹੀਆਂ ਨੇ, ਉਹਦੇ ਵਿੱਚ ਤੁਸੀਂ ਪਬਲਿਕ ਨੂੰ ਅਵੇਅਰ ਕਰੋਗੇ ਕਿ 2027 ਚ ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ ਜਿਹੜਾ ਪੰਜਾਬ ਦੇ ਵਿੱਚ ਠੇਕੇ ਨਹੀਂ ਖੁੱਲਣ ਦੇਣਗੇ?
ਹਾਂਜੀ, ਮੈਂ ਤਾਂ ਚਾਹਾਂਗਾ ਕਿ ਔਰਤਾਂ ਵਰਗ ਨੂੰ ਤੇ ਗੁਰਸਿੱਖ ਲੋਕਾਂ ਨੂੰ, ਨੌਜਵਾਨਾਂ ਨੂੰ ਵੱਡੇ ਪੱਧਰ ਤੇ ਹੰਭਲਾ ਮਾਰਨਾ ਚਾਹੀਦਾ ਕਿ ਕਹਿਣ ਕਿ ਜਿਹੜੀ ਸ਼ਰਾਬਬੰਦੀ ਦੀ ਹੋਕਾ ਦੇਊਗੀ ਪਾਰਟੀ, ਗਰੰਟੀ ਦੇਊਗੀ, ਉਸ ਨੂੰ ਵੋਟਾਂ ਪਾਵਾਂਗੇ ਅਸੀਂ। ਬਹੁਤ ਵੱਡੀ ਚੀਜ਼ ਬਦਲਾਅ ਆ ਸਕਦਾ ਜੀ। ਔਰ ਇਹਨਾਂ ਨੂੰ ਝੁਕਣਾ ਪੈ ਸਕਦਾ ਹੈ ਰਾਜਨੀਤੀ ਵਾਲਿਆਂ ਨੂੰ, ਕਿਸੇ ਪਾਰਟੀ ਨੂੰ ਤਾਂ ਅੱਗੇ ਆ ਕੇ ਕਹਿਣਾ ਪੈ ਸਕਦਾ ਹੈ ਕਿ ਹਾਂ, ਅਸੀਂ ਗਰੰਟੀ ਦਿੰਦੇ ਹਾਂ ਕਿ ਬਾਕੀ ਗਰੰਟੀਆਂ ਦੀ ਤਰ੍ਹਾਂ ਕਿ ਅਸੀਂ ਪੰਜਾਬ ਦੇ ਵਿੱਚ ਅਗਲੇ ਸਾਲ ਤੋਂ 1 ਅਪ੍ਰੈਲ 2027 ਤੋਂ, ਜਦੋਂ 2027 ਚ ਪਹਿਲਾਂ ਚੋਣਾਂ ਹੋ ਜਾਣਗੀਆਂ 31 ਮਾਰਚ ਤੀਕ, ਕਿ ਅਸੀਂ ਸ਼ਰਾਬਬੰਦੀ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਗਏ ਜੀ, ਜਿਵੇਂ ਤੁਸੀਂ ਆਏ ਹੋ ਅੱਜ ਮੇਰੇ ਕੋਲੇ, ਅਸੀਂ ਨਾਲ ਟੀਵੀ ਚੈਨਲ ਵਾਲਿਆਂ ਨੂੰ ਲੈ ਕੇ ਜਾਣਾ ਕਿ ਦੱਸੋ ਜੀ, ਤੁਹਾਡੇ ਪਿੰਡ ਠੇਕਾ ਬੰਦ ਹੋਇਆ ਸੀ, ਕੋਈ ਅਸਰ ਹੋਇਆ? ਉਹਨੇ ਕਹਿਣਾ ਜੀ 50% ਸ਼ਰਾਬ ਘਟ ਗਈ।
ਇੱਕ ਕਹਾਵਤ ਬਣੇ ਜੀ, out of sight out of mind। ਜਦੋਂ ਤੁਹਾਡੇ ਸਾਹਮਣੇ ਠੇਕਾ ਲੰਘਣਾ ਧਾਹ ਨਿਕਲ ਜਾਂਦੀ ਹੈ, ਲੰਘਿਆ ਨਹੀਂ ਜਾਂਦਾ ਲੋਕਾਂ ਦੇ ਕੋਲ ਦੀ। ਜੇ ਠੇਕਾ ਹੋਊਗਾ ਨਹੀਂ, ਪਿੰਡੋਂ ਬੰਦਾ ਘੌਲ ਕਰ ਲੈਂਦਾ ਦੂਜੇ ਥਾਂ ਜਾਣਾ, ਕਈ ਸ਼ਰਮ ਮੰਨਦੇ ਨੇ ਦੂਜੇ ਥਾਂ ਜਾਣ ਦੀ। ਤਾਂ ਇਸ ਕਰਕੇ ਇਹ ਤਾਂ ਬਹੁਤ ਜ਼ਰੂਰੀ ਹੈ। ਤੁਹਾਡੇ ਅਸੀਂ ਧੰਨਵਾਦ ਆ PB13 news channel ਦੇ ਕਿ ਤੁਸੀਂ ਅੱਜ ਇਹ ਹਿੰਮਤ ਕੀਤੀ ਹੈ ਗੱਲ ਕਰਨ ਦੀ। ਥੋੜੇ ਚਿਰ ਪਹਿਲਾਂ ਇੰਗਲਿਸ਼ ਟ੍ਰਿਬਿਊਨ ਚ ਆਰਟੀਕਲ ਆਇਆ ਸੀ ਕਿ ਥੋੜੀ ਪੀਣੀ ਵੀ ਨੁਕਸਾਨਦੇਹ ਹੈ। ਉਹਨਾਂ ਨੇ ਪੂਰਾ ਡਾਟਾ ਦਿੱਤਾ ਸੀ ਕਿ ਜਿਹੜੇ ਕਹਿ ਦਿੱਤੇ ਸੀ ਨਾ ਜੀ, ਇਹਨਾਂ ਕੰਪਨੀਆਂ ਨੇ ਕਹਾ ਦਿੱਤਾ ਸੀ ਸ਼ਰਾਬ ਵਾਲੀਆਂ ਨੇ ਕਿ ਜਿਨ੍ਹਾਂ ਨੂੰ ਦਿਲ ਦੀ ਬਿਮਾਰੀ ਆ, ਹਾਰਟ ਦੀ ਹੈ, ਉਹ ਸ਼ਰਾਬ ਦੋ ਪੈਗ ਲਾ ਸਕਦੇ ਨੇ। ਉਹਨੇ ਕਿਹਾ ਸੀ ਬਿਲਕੁਲ ਗਲਤ ਹੈ। ਦਾ ਟ੍ਰਿਬਿਊਨ ਚ ਮੇਰੇ ਕੋਲ ਫੇਸਬੁੱਕ ਤੇ ਪਾਇਆ ਹੋਇਆ ਆਰਟੀਕਲ, ਥੋੜੀ ਪੀਣੀ ਵੀ ਸਿਹਤ ਲਈ ਹਾਨੀਕਾਰਕ ਹੈ, ਤਾਂ ਬਿਲਕੁਲ ਬੰਦੀ ਹੋਣੀ ਚਾਹੀਦੀ ਹੈ, ਬਿਲਕੁਲ ਸਰਦਾ ਹੈ। ਅਸੀਂ ਵੀ ਜਿਹੜੇ ਆ ਬਹੁਤ ਕੰਮ ਕਰਦੇ ਆ, ਫਿਜ਼ੀਕਲ ਵੀ ਮੈਂਟਲ ਵੀ, ਤੇ ਕੋਈ ਲੋੜ ਨਹੀਂ ਕਦੇ ਮਹਿਸੂਸ ਹੋਈ ਵੀ ਮਤਲਬ ਕਦੇ ਸ਼ਰਾਬ ਪੀਣ ਦੀ ਲੋੜ ਪਈ ਹੋਵੇ, ਕਿਉਂਕਿ ਅਸੀਂ ਜਿਹੜੀ ਕਮੇਟੀ ਸੀ 2009 ਜਦੋਂ ਸ਼ੁਰੂ ਕੀਤੀ ਮੁਹਿੰਮ, ਅਸੀਂ ਮੰਨ ਕੇ ਚੱਲੇ ਸੀ ਕਿ ਸਾਡਾ ਆਪਦਾ ਫਰਜ਼ ਬਣਦਾ ਹੈ, ਮੋਰਲ ਡਿਊਟੀ, ਕਿ ਅਸੀਂ ਜੇ ਸਾਡੇ ਘਰੇ ਵੀ ਪਈ ਹੈ, ਬਾਹਰ ਤਾਂ ਕੀ ਘਰੇ ਵੀ ਨਹੀਂ ਪੀਵਾਂਗੇ। ਔਰ ਸਾਡਾ ਅਸੀਂ ਪੱਕੇ ਆਪਦੇ ਉਸ ਵਾਅਦੇ ਤੇ ਹੋਏ ਹਾਂ ਸਾਰੇ ਟੀਮ ਕਿ ਅਸੀਂ ਨਹੀਂ ਕਦੇ ਪੀਂਦੇ।